ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਮੂਲਮੰਤਰ ਦੇ ਜਾਪ ਦੀ ਤਾਕਤ ਵੇਖਣੀ ਚਾਹੁੰਦੇ ਹੋ ਤਾਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਇਹ ਚਾਰ ਗੱਲਾਂ ਮੰਨ ਲੈਣੀਆਂ ਹਨ, ਤਾਂ ਵੇਖਿਓ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਵਿਚਾਰ ਜਾਣਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਦੀ। ਇਸ ਲਈ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਮੂਲਮੰਤਰ ਦੇ ਜਾਪ ਬਾਰੇ ਗੱਲ ਕਰਾਂਗੇ ਕਿ ਜਾਪ ਕਰਨ ਵਾਲਿਆਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿੰਜ ਮਿਹਰਬਾਨ ਹੁੰਦੇ ਹਨ, ਕਿੰਜ ਉਹਨਾਂ ਦੀ ਕਿਰਪਾ ਵਰਤਦੀ ਹੈ, ਮੂਲਮੰਤਰ ਦਾ ਜਾਪ ਕਰਨ ਦਾ ਸਹੀ ਸਮਾਂ ਕੀ ਹੈ, ਸਹੀ ਵਿਧੀ ਕੀ ਹੈ। ਇਹ ਸਾਰੇ ਹੀ ਸਵਾਲਾਂ ਦੇ ਜਵਾਬ ਅੱਜ ਤੁਹਾਨੂੰ ਮਿਲ ਜਾਣਗੇ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਵੀ ਭੈਣ ਭਰਾਵਾਂ ਦਾ ਭਲਾ ਹੋ ਜਾਵੇ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਆਪਾਂ ਕੁਝ ਦਿਨ ਪਹਿਲਾਂ ਹੀ ਇੱਥੇ ਸੁਣੀ ਸੀ। ਕਹਿੰਦੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦਿਆਲ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਸਮੁੰਦਰ ਦੇ ਕਿਨਾਰੇ ਪਹੁੰਚੇ। ਉੱਥੇ ਇੱਕ ਟਾਪੂ ਤੇ ਜਦੋਂ ਪਹੁੰਚੇ ਤੇ ਜਿੱਥੇ ਇੱਕ ਪੀਰ ਰਹਿੰਦਾ ਸੀ। ਉਸ ਪੀਰ ਨੇ ਬਹੁਤ ਭਜਨ ਬੰਦਗੀ ਕੀਤੀ, ਬੜੀ ਤਪੱਸਿਆ ਕੀਤੀ ਅਤੇ ਕੁਝ ਸ਼ਕਤੀਆਂ ਪ੍ਰਾਪਤ ਕੀਤੀਆਂ ਤੇ ਉਹ ਸ਼ਕਤੀਆਂ ਦਾ ਪ੍ਰਗਟਾਵਾ ਪੀਰ ਹਰ ਵੇਲੇ ਕਰਦਾ ਰਹਿੰਦਾ ਸੀ। ਪਰ ਪੀਰ ਹਮੇਸ਼ਾ ਹਵਾ ਦੇ ਵਿੱਚ ਉੱਡਦਾ ਰਹਿੰਦਾ ਸੀ ਤੇ ਉਹ ਪੀਰ ਦੀਆਂ ਸ਼ਕਤੀਆਂ ਨੂੰ ਵੇਖਣ ਲਈ ਬਹੁਤ ਸਾਰੇ ਲੋਕ ਹਮੇਸ਼ਾ ਹੀ ਉਸ ਜਗ੍ਹਾ ਤੇ ਇਕੱਠੇ ਰਹਿੰਦੇ ਸਨ। ਕਹਿੰਦੇ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਜਗ੍ਹਾ ਤੇ ਪਹੁੰਚੇ, ਪੀਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖਿਆ ਤਾਂ ਉਹ ਪੀਰ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖ ਕੇ ਬੜਾ ਪ੍ਰਭਾਵਿਤ ਹੋਇਆ ਤੇ ਉਹਨਾਂ ਦੇ ਲਈ ਵੀ ਆਪਣੀਆਂ ਕੁਝ ਸ਼ਕਤੀਆਂ ਵਿਖਾਈਆਂ। ਹਵਾ ਵਿੱਚ ਉੱਡਦਿਆਂ ਹੋਇਆਂ ਹੀ ਉਹਨਾਂ ਨੇ ਧਰਤੀ ਤੇ ਇੱਕ ਚਾਦਰ ਵਿਛਾ ਦਿੱਤੀ ਅਤੇ ਗੁਰੂ ਸਾਹਿਬ ਜੀ ਉਹ ਚਾਦਰ ਤੇ ਬੈਠਣ ਨੂੰ ਕਿਹਾ। ਕਹਿੰਦੇ ਜਦੋਂ ਹੀ ਗੁਰੂ ਸਾਹਿਬ ਜੀ ਉਸ ਚਾਦਰ ਤੇ ਬੈਠੇ ਤਾਂ ਇੱਕਦਮ ਇੰਜ ਲੱਗਿਆ ਜਿਵੇਂ ਭੁਚਾਲ ਆ ਗਿਆ ਹੋਵੇ। ਧਰਤੀ ਕੰਬਣ ਲੱਗੀ, ਲੋਕ ਇੱਧਰ ਉੱਧਰ ਭੱਜਣ ਲੱਗੇ। ਕਹਿੰਦੇ ਕਿ ਪੀਰ ਨੇ ਲੋਕਾਂ ਨੂੰ ਕਿਹਾ, ਘਬਰਾਓ ਨਾ, ਮੈਂ ਸਭ ਕੁਝ ਠੀਕ ਕਰ ਦੇਵਾਂਗਾ। ਕਹਿੰਦੇ ਉਹ ਪੀਰ ਨੇ ਖੁਦਾ ਦੇ ਅੱਗੇ ਫਰਿਆਦ ਕੀਤੀ, ਇਹ ਖੁਦਾ, ਇਹ ਜੋ ਵੀ ਹੋ ਰਿਹਾ ਹੈ ਇਸ ਨੂੰ ਬੰਦ ਕਰ ਦਿਓ, ਨੁਕਸਾਨ ਹੋਣ ਤੋਂ ਬਚਾ ਲਓ।
ਕਹਿੰਦੇ ਕਿ ਉਹ ਪੀਰ ਨਹੀਂ ਸੀ ਜਾਣਦਾ ਕਿ ਖੁਦ ਤਾਂ ਖੁਦਾ ਉਹਦੇ ਸਾਹਮਣੇ ਬੈਠਾ ਹੈ। ਚਲੋ ਪੀਰ ਨੇ ਖੁਦਾ ਅੱਗੇ ਫਰਿਆਦ ਕੀਤੀ ਤੇ ਪੀਰ ਦੀ ਦੁਆ ਕਬੂਲ ਹੋ ਗਈ। ਇੱਕਦਮ ਉਹ ਹਿਲ ਜੁਲ ਹੋਣੋਂ ਹਟ ਗਈ, ਨੁਕਸਾਨ ਹੋਣੋਂ ਬਚ ਗਿਆ। ਕਹਿੰਦੇ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਪੀਰ ਨੂੰ ਪੁੱਛਣ ਲੱਗੇ ਕਿ ਭਾਈ, ਇਹ ਸਭ ਕੁਝ ਕਿਵੇਂ ਹੋਇਆ? ਕਹਿੰਦੇ ਪੀਰ ਨੇ ਝੱਟ ਹੀ ਕਹਿ ਦਿੱਤਾ, ਇਹ ਮੇਰੀਆਂ ਸ਼ਕਤੀਆਂ ਨਾਲ ਹੋਇਆ। ਮੇਰੇ ਕੋਲ ਬਹੁਤ ਸ਼ਕਤੀਆਂ ਹਨ, ਕਿਉਂਕਿ ਮੈਂ ਬਹੁਤ ਤਪੱਸਿਆ ਕੀਤੀ ਹੈ। ਕਹਿੰਦੇ ਪੀਰ ਨੇ ਇੱਕ ਵਾਰ ਵੀ ਇਹ ਨਹੀਂ ਕਿਹਾ ਕਿ ਇਹ ਸਭ ਕੁਝ ਖੁਦਾ ਨੇ ਕੀਤਾ ਹੈ, ਕਿਉਂਕਿ ਅਰਦਾਸ ਤਾਂ ਖੁਦਾ ਅੱਗੇ ਕੀਤੀ ਸੀ, ਪਰ ਸਾਰੀ ਵਡਿਆਈ ਆਪ ਲੈ ਲਈ। ਕਹਿੰਦੇ ਜਦੋਂ ਹੀ ਪੀਰ ਨੇ ਇਹ ਸ਼ਬਦ ਮੂੰਹੋਂ ਕੱਢੇ ਤਾਂ ਇੱਕਦਮ ਧਰਤੀ ਤੇ ਆਣ ਡਿੱਗਿਆ। ਕਹਿੰਦੇ ਉਹ ਪੀਰ ਨੇ ਆਪਣੀਆਂ ਸ਼ਕਤੀਆਂ ਦੇ ਨਾਲ ਬਹੁਤ ਉੱਡਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਉਹ ਪੀਰ ਉੱਡ ਨਾ ਸਕਿਆ। ਕਹਿੰਦੇ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਮੁਸਕਰਾ ਰਹੇ ਸਨ। ਜਦੋਂ ਪੀਰ ਦਾ ਧਿਆਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਪਿਆ ਤਾਂ ਪੀਰ ਕਹਿਣ ਲੱਗਾ, ਇਹ ਸਭ ਕੁਝ ਤੁਸੀਂ ਕੀਤਾ ਹੈ? ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਨਹੀਂ ਭਾਈ, ਇੱਥੇ ਤਾਂ ਜੋ ਹੋ ਰਿਹਾ ਹੈ ਤੂੰ ਹੀ ਕਰ ਰਿਹਾ ਹੈ, ਇਹ ਵੀ ਤੁਸੀਂ ਕੀਤਾ ਹੋਵੇਗਾ। ਕਹਿੰਦੇ ਉਹ ਘਬਰਾ ਗਿਆ ਤੇ ਸਮਝ ਗਿਆ ਕਿ ਇਹ ਕੋਈ ਆਮ ਰੂਹ ਨਹੀਂ ਹੈ, ਇਹ ਤਾਂ ਕੋਈ ਰੱਬੀ ਰੂਹ ਹੈ। ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ। ਉਸਨੇ ਫਿਰ ਘਬਰਾ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸੀਂ ਕੌਣ ਹੋ? ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਅਸੀਂ ਖੁਦਾ ਦੇ ਬੰਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਉਹਨੂੰ ਕਹਿਣ ਲੱਗੇ ਕਿ ਭਾਈ, ਕੀਤਾ ਤਾਂ ਸਭ ਕੁਝ ਉਸ ਖੁਦਾ ਨੇ ਹੈ, ਪਰ ਤੂੰ ਸਾਰੀ ਵਡਿਆਈ ਆਪ ਲੈ ਲਈ। ਤੇਰੇ ਅੰਦਰ ਤੇਰੀਆਂ ਸ਼ਕਤੀਆਂ ਦਾ ਹੰਕਾਰ ਆ ਗਿਆ। ਤੂੰ ਮਾਲਕ ਦੀ ਭਜਨ ਬੰਦਗੀ ਕੀਤੀ, ਇੰਨੀ ਤਪੱਸਿਆ ਕੀਤੀ, ਉਹ ਸਾਰੀ ਤਪੱਸਿਆ ਕਰਕੇ ਸ਼ਕਤੀਆਂ ਹਾਸਿਲ ਕੀਤੀਆਂ। ਉਹ ਸ਼ਕਤੀਆਂ ਤੂੰ ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਲਾ ਰਿਹਾ ਹੈ, ਲੋਕਾਂ ਦੀ ਵਾਹ-ਵਾਹ ਖੱਟਣ ਲਈ ਲਾ ਰਿਹਾ ਹੈ। ਪਰ ਹੋਣਾ ਤਾਂ ਇਹ ਚਾਹੀਦਾ ਸੀ ਕਿ ਤੂੰ ਆਪਣੀ ਭਜਨ ਬੰਦਗੀ ਉਸ ਖੁਦਾ ਨੂੰ ਖੁਸ਼ ਕਰਨ ਦੇ ਲਈ ਲਾਉਂਦਾ। ਗੁਰੂ ਸਾਹਿਬ ਜੀ ਨੇ ਉਸ ਵੇਲੇ ਜੋ ਉਪਦੇਸ਼ ਉਹ ਪੀਰ ਨੂੰ ਦਿੱਤੇ, ਉਹੀ ਆਪਣੇ ਲਈ ਵੀ ਹਨ ਕਿ ਕਦੇ ਵੀ ਆਪਣੀ ਸੋਭਾ ਦੇ ਲਈ, ਆਪਣੀ ਵਡਿਆਈ ਦੇ ਲਈ ਉਸ ਮਾਲਕ ਦਾ ਨਾਮ ਨਾ ਜਪੋ। ਕੋਈ ਵੀ ਨੇਕ ਕੰਮ ਕਰਨ ਦੇ ਲਈ ਵਡਿਆਈ ਦੇ ਲਈ ਨਹੀਂ, ਬਲਕਿ ਮਾਲਕ ਦੀ ਖੁਸ਼ੀ ਦੇ ਲਈ ਕਰਨਾ ਚਾਹੀਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਤੂੰ ਚੰਗੇ ਕੰਮਾਂ ਦਾ ਫਲ ਮੰਗਣਾ ਛੱਡ ਦੇ, ਤੈਨੂੰ ਮਾੜੇ ਕਰਮਾਂ ਦਾ ਫਲ ਵੀ ਨਹੀਂ ਮਿਲੇਗਾ। ਜਦੋਂ ਅਸੀਂ ਆਪਣੀ ਕੀਤੀ ਹੋਈ ਭਗਤੀ ਦਾ ਚੰਗੇ ਕੰਮਾਂ ਦਾ ਫਲ ਮੰਗਦੇ ਹਾਂ, ਫਿਰ ਨਾਲ ਸਾਨੂੰ ਮਾੜਿਆਂ ਦਾ ਵੀ ਮਿਲਦਾ ਹੈ। ਸੋ ਜੋ ਵੀ ਭਜਨ ਬੰਦਗੀ ਕਰਨੀ ਹੈ, ਜੋ ਵੀ ਨਾਮ ਜਪਣਾ ਹੈ, ਕਦੇ ਵੀ ਮਨ ਦੇ ਵਿੱਚ ਆਪਣੀ ਵਡਿਆਈ ਦੇ ਲਈ, ਆਪਣੇ ਸਵਾਰਥ ਦੇ ਲਈ ਜ ਨਹੀਂ ਜਪਣਾ ਚਾਹੀਦਾ। ਗੁਰੂ ਦੀ ਖੁਸ਼ੀ ਹਾਸਲ ਕਰਨ ਲਈ ਜਪਣਾ ਚਾਹੀਦਾ ਹੈ।
ਕਿਉਂਕਿ ਜਿਹਨੂੰ ਗੁਰੂ ਦੀ ਖੁਸ਼ੀ ਮਿਲ ਗਈ, ਸਮਝੋ ਉਹਨੂੰ ਸਭ ਕੁਝ ਮਿਲ ਗਿਆ, ਉਹਨੂੰ ਮੰਗਣ ਦੀ ਲੋੜ ਨਹੀਂ ਪੈਂਦੀ। ਮਨ ਦੇ ਵਿੱਚ ਭਾਵਨਾ ਬਣਾਉਣ ਤੋਂ ਪਹਿਲਾਂ ਹੀ ਮਹਾਰਾਜ ਸੱਚੇ ਪਾਤਸ਼ਾਹ ਪੂਰੀ ਕਰਦੇ ਹਨ। ਇਹ ਭਰੋਸਾ ਸਾਨੂੰ ਹੋਣਾ ਚਾਹੀਦਾ ਹੈ। ਦੂਜਾ ਕਿ ਕਦੇ ਵੀ ਕਿਸੇ ਦਾ ਮਾੜਾ ਕਰਨ ਦੇ ਲਈ ਨਾਮ ਨਹੀਂ ਜਪਣਾ ਚਾਹੀਦਾ, ਸੇਵਾ ਨਹੀਂ ਕਰਨੀ ਚਾਹੀਦੀ। ਕਦੇ ਵੀ ਆਪਣੀ ਕੀਤੀ ਹੋਈ ਭਜਨ ਬੰਦਗੀ ਦੇ ਕੀਤੀ ਹੋਈ ਸੇਵਾ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਕਦੇ ਵੀ ਇਹ ਨੇਕ ਕਮਾਈ ਕਰਕੇ ਕਿਸੇ ਦੀ ਬੁਰਾਈ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਕੰਮ ਕੀਤਿਆਂ ਸਾਡੇ ਸਾਰੇ ਹੀ ਪੁੰਨ, ਸਾਡੀ ਨੇਕ ਕਮਾਈ ਰੁੜ ਜਾਂਦੀ ਹੈ। ਸੋ ਇਹ ਸਾਖੀ ਦੇ ਰਾਹੀਂ ਸਾਨੂੰ ਇਹ ਚਾਰ ਉਪਦੇਸ਼ ਮਿਲਦੇ ਹਨ। ਜੇਕਰ ਤੁਸੀਂ ਮੂਲਮੰਤਰ ਦਾ ਜਾਪ ਹਰ ਰੋਜ਼ ਕਰਦੇ ਹੋ, ਗੁਰਬਾਣੀ ਦਾ ਪਾਠ ਹਰ ਰੋਜ਼ ਕਰਦੇ ਹੋ ਜਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਹੋ, ਬੜੇ ਵੱਡਿਆਂ ਭਾਗਾਂ ਵਾਲੇ ਹੋ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬੜੀ ਕਿਰਪਾ ਹੈ ਤੁਹਾਡੇ ਤੇ। ਮਹਾਂਪੁਰਖ ਜੀ ਆਖਦੇ ਹਨ ਕਿ ਕੋਈ ਮੂਲਮੰਤਰ ਸਾਹਿਬ ਦਾ ਆਸਰਾ ਲੈ ਕੇ ਵੇਖੇ ਤਾਂ ਸਹੀ ਕਿ ਮੂਲਮੰਤਰ ਦੇ ਜਾਪ ਦੇ ਨਾਲ ਮਨ ਵਿੱਚ ਜੋ ਭਾਵਨਾ ਰੱਖ ਕੇ ਅਸੀਂ ਕਰਾਂਗੇ, ਉਹ ਭਾਵਨਾ ਕਿਵੇਂ ਬਹੁਤ ਹੀ ਜਲਦ ਸਾਡੀ ਪੂਰੀ ਹੋ ਜਾਵੇਗੀ। ਬਸ ਭਾਵਨਾ ਸ਼ੁਭ ਹੋਣੀ ਚਾਹੀਦੀ ਹੈ। ਕਿਸੇ ਦੇ ਮਾੜੇ ਲਈ ਕੋਈ ਵੀ ਅਰਦਾਸ ਨਹੀਂ ਹੋਣੀ ਚਾਹੀਦੀ। ਕਦੇ ਵੀ ਕਿਸੇ ਦਾ ਮਾੜਾ ਨਹੀਂ ਮੰਗਣਾ ਚਾਹੀਦਾ। ਮੂਲਮੰਤਰ ਦਾ ਜਾਪ ਕਰਕੇ ਜੋ ਬਣਨਾ ਚਾਹੋ ਬਣ ਜਾਓਗੇ। ਮਹਾਂਪੁਰਖ ਜੀ ਆਖਦੇ ਹਨ, ਮੂਲਮੰਤਰ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ। ਮਨੁੱਖ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਮੂਲਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਵੇ, ਉਸਦੇ ਮਨ ਦੇ ਸਾਰੇ ਡਰ ਭੈ ਦੂਰ ਹੋ ਜਾਣਗੇ। ਕਈ ਲੋਕ ਕਹਿ ਦਿੰਦੇ ਹਨ, ਸਾਡੀ ਜ਼ਿੰਦਗੀ ਦੁੱਖ ਤਕਲੀਫਾਂ ਨਾਲ ਭਰੀ ਹੈ। ਇੱਕ ਵਾਰ ਮੂਲਮੰਤਰ ਦਾ ਜਾਪ ਕਰਨਾ ਸ਼ੁਰੂ ਕਰੋ, ਹੋ ਹੀ ਨਹੀਂ ਸਕਦਾ ਕਿ ਜੋ ਭਾਵਨਾ ਰੱਖ ਕੇ ਤੁਸੀਂ ਨਾਮ ਜਪੋਗੇ ਉਹ ਭਾਵਨਾ ਪੂਰੀ ਨਾ ਹੋਵੇ। ਮਹਾਂਪੁਰਖ ਜੀ ਆਖਦੇ ਹਨ, ਮੂਲਮੰਤਰ ਦੇ ਜਾਪ ਵਿੱਚ ਇੰਨੀ ਤਾਕਤ ਹੈ ਕਿ ਮੂੰਹ ਬੋਲ ਕੇ ਮੰਗਣਾ ਨਹੀਂ ਪੈਂਦਾ। ਕੋਈ ਤੇਰਾਂ ਮਾਲਾ, ਕੋਈ ਛੱਬੀ ਮਾਲਾ ਨੇਮ ਕਰਕੇ ਤਾਂ ਵੇਖੇ। ਜੇਕਰ ਗਿਣਤੀ ਮਿਣਤੀ ਦੇ ਨਾਲ ਕਰਦੇ ਹੋ ਤਾਂ ਉਹਦਾ ਕੋਈ ਫਾਇਦਾ ਨਹੀਂ। ਬਸ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਨਾਮ ਜਪਣਾ ਸ਼ੁਰੂ ਕਰ ਦਿਓ। ਕਹਿੰਦੇ ਹਨ ਕਿ ਕਈ ਵਾਰ ਕਿਸੇ ਕੰਮ ਦੇ ਲਈ ਜਦੋਂ ਅਸੀਂ ਘਰੋਂ ਬਾਹਰ ਜਾਂਦੇ ਹਾਂ, ਅਚਾਨਕ ਕਿਸੇ ਮੁਸੀਬਤ ਵਿੱਚ ਫਸ ਜਾਂਦੇ ਹਾਂ ਜਾਂ ਕਿਸੇ ਨੂੰ ਸਮਝ ਨਹੀਂ ਆਉਂਦੀ, ਤਾਂ ਜਿੱਥੇ ਵੀ ਬੈਠੇ ਹੋ ਅੱਖਾਂ ਬੰਦ ਕਰਕੇ ਮੂਲਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ ਕਿ ਸਾਡੇ ਸਾਰੇ ਰਸਤੇ ਸਾਫ਼ ਹੋ ਜਾਣ। ਬਸ ਇਸੇ ਗੱਲ ਦਾ ਧਿਆਨ ਰੱਖਣਾ ਹੈ ਕਿ ਗੁਰਬਾਣੀ ਦਾ ਕੋਈ ਵੀ ਪਾਠ ਕਰਕੇ, ਨਾਮ ਜਪ ਕੇ, ਮੂਲਮੰਤਰ ਦਾ ਜਾਪ ਕਰਕੇ ਕਦੇ ਵੀ ਕਿਸੇ ਦੇ ਮਾੜੇ ਲਈ ਅਰਦਾਸ ਬੇਨਤੀ ਨਹੀਂ ਕਰਨੀ, ਕਿਉਂਕਿ ਸਿੱਖ ਦੀ ਅਰਦਾਸ ਬੇਨਤੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਰਬੱਤ ਦਾ ਭਲਾ ਮੰਗਣਾ ਸਿਖਾਇਆ ਹੈ, ਇਹ ਸਬਕ ਪੜ੍ਹਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਹਨ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਾਹੀ ਭਾਈ ਮੀਤ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਨ, ਤੂੰ ਕਦੇ ਕਿਸੇ ਦਾ ਮਾੜਾ ਨਾ ਸੋਚੀ ਤੇ ਨਾ ਮੈਂ ਤੇਰਾ ਕਦੇ ਮਾੜਾ ਹੋਣ ਦੇਵਾਂਗਾ। ਸੋ ਮਨ ਵਿੱਚ ਕਦੇ ਵੀ ਕਿਸੇ ਪ੍ਰਤੀ ਮਾੜੇ ਵਿਚਾਰ ਨਹੀਂ ਰੱਖਣੇ, ਮਾੜੀ ਸੋਚ ਨਹੀਂ ਰੱਖਣੀ, ਹੱਥੀਂ ਮਾੜਾ ਕੋਈ ਕੰਮ ਨਹੀਂ ਕਰਨਾ, ਮਨ ਵਿੱਚ ਮਾੜਾ ਨਹੀਂ ਸੋਚਣਾ। ਵੇਖਿਓ ਜ਼ਿੰਦਗੀ ਕਿਵੇਂ ਸੋਹਣੀ ਬਣ ਜਾਵੇਗੀ। ਅੰਮ੍ਰਿਤ ਵੇਲੇ ਉੱਠ ਰਹੇ ਹੋ, ਨਾਮ ਜਪੋ, ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰੋ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਤੁਹਾਡੇ ਕੋਲੋਂ ਸੇਵਾ ਕਰਵਾ ਲੈਣਗੇ। ਕਦੇ ਵੀ ਆਪਣੇ ਜਪੇ ਹੋਏ ਨਾਮ ਦਾ ਹੰਕਾਰ ਨਹੀਂ ਕਰਨਾ ਕਿ ਮੈਂ ਪਾਠ ਕਰ ਰਿਹਾ ਹਾਂ, ਮੈਂ ਨਾਮ ਜਪ ਰਿਹਾ ਹਾਂ, ਕਿਉਂਕਿ ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਤਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਸੋ ਸਾਧ ਸੰਗਤ ਜੀ, ਮੂਲਮੰਤਰ ਦੇ ਜਾਪ ਦੀ ਵਡਿਆਈ ਕਰਦਿਆਂ, ਮੂਲਮੰਤਰ ਜੀ ਦੇ ਜਾਪ ਦੀ ਤਾਕਤ ਬਿਆਨ ਕਰਦਿਆਂ, ਗੁਰੂ ਇਤਿਹਾਸ ਦੀ ਸਾਖੀ ਸੁਣਾਉਂਦਿਆਂ ਬੇਅੰਤ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫੀ ਬਖਸ਼ਣਾ। ਸੋ ਤੁਸੀਂ ਪਰਮਾਤਮਾ ਜੀ ਦੇ ਨਾਮ ਨੂੰ ਜਪੋ, ਮੂਲਮੰਤਰ ਦਾ ਜਾਪ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਤੁਹਾਡੇ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।